ਵਿਦੇਸ਼ਾਂ ਦੇ ਵਿੱਚ ਪ੍ਰਵਾਸ ਲਗਾਤਾਰ ਜਾਰੀ ਆ, ਜਿਸ ਤੋਂ ਬਾਅਦ ਕੱਲ ਦੇਸ਼ ਦੀ ਸੰਸਦ ਦੇ ਵਿੱਚ ਵਿਦੇਸ਼ ਮੰਤਰਾਲੇ ਵੱਲੋਂ ਇੱਕ ਅੰਕੜਾ ਪੇਸ਼ ਕੀਤਾ ਜਾਂਦਾ ਕਿ 633 ਵਿਦਿਆਰਥੀ ਆਪਣੀ ਜਿਹੜੀ ਜਾਨ ਗਵਾ ਚੁੱਕੇ ਨੇ, ਜਿਸ ਦੇ ਵਿੱਚੋਂ ਤਕਰੀਬਨ 19 ਦੇ ਕਰੀਬ ਦਿਲ ਦਾ ਦੌਰਾ ਪੈਣ ਕਰਕੇ ਆਪਣੀ ਜਿਹੜੀ ਬੱਚੇ ਜੋ ਜਾਨ ਗਵਾ ਚੁੱਕੇ ਨੇ, ਜੋ ਲਗਾਤਾਰ ਵਿਦੇਸ਼ ਪੜ੍ਹਾਈ ਕਰਨ ਲਈ ਜਾ ਰਹੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਡਾਕਟਰ ਬਾਲੀ ਮੌਜੂਦ ਨੇ, ਜੋ ਟਰਾਈ ਸਿਟੀ ਦੇ ਸਭ ਤੋਂ ਮਸ਼ਹੂਰ ਡਾਕਟਰ ਨੇ। ਬਾਲੀ ਜੀ, ਕੀ ਕਾਰਨ ਨੇ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਾ ਰਹੇ ਨੇ? ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਵੱਧ ਉਮਰ ਦੇ ਵਿਅਕਤੀ ਹੁੰਦੇ ਸੀ, ਉਹਨਾਂ ਨੂੰ ਦਿਲ ਦੇ ਦੌਰੇ ਪੈਂਦੇ ਸੀਗੇ। ਹੁਣ ਇਹ ਜਿਹੜੀ ਨਵੀਂ ਪਨੀਰੀ ਆ, ਉਹ ਬਾਹਰ ਜਾਂਦੀ ਪਈ ਆ, ਦਿਲ ਦਾ ਦੌਰਾ ਪੈਂਦਾ। 19 ਦਾ ਅੰਕੜਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਕਿ 5 ਸਾਲਾਂ ਦੇ ਵਿੱਚ 19 ਵਿਦਿਆਰਥੀਆਂ ਦੀ ਦਿਲ ਦੇ ਦੌਰੇ ਨਾਲ ਮੌਤ ਹੋ ਜਾਵੇ। ਤੁਸੀਂ ਕੀ ਕਹੋਗੇ?
ਦੇਖੋ, ਬੜੀ ਸਮੱਸਿਆ ਦਾ ਕਾਰਨ ਹੈ ਕਿ ਯੰਗ ਲੋਕ 'ਚ ਹਾਰਟ ਅਟੈਕ ਹੋ ਰਿਹਾ, india ਵਿੱਚ ਵੀ ਹੋ ਰਿਹਾ। ਤੇ ਜਿਹੜੇ 19 ਦਾ ਅੰਕੜਾ ਤੁਸੀਂ ਕਿਹਾ, ਸਾਨੂੰ ਇਹ ਵੀ ਸਮਝਣਾ ਚਾਹੀਦਾ ਕਿ ਕਾਫੀ ਬੱਚੇ ਅੱਜਕੱਲ ਬਾਹਰ ਜਾਂਦੇ। 1.3 ਮਿਲੀਅਨ ਦੇ ਕਰੀਬ ਬੱਚੇ ਹਿੰਦੁਸਤਾਨੀ ਹੈ ਜਿਹੜੇ ਬਾਹਰ ਜਾ ਕੇ ਪੜ੍ਹਦੇ ਆ। ਫਿਰ ਵੀ ਇੱਕ ਵੀ ਜਾਨ ਕਿਸੇ ਬਿਮਾਰੀ ਨਾਲ ਜਾਣਾ ਇੱਕ ਬੜਾ ਅੱਛਾ ਬੜਾ ਸਮੱਸਿਆ ਦਾ ਕਾਰਨ ਹੈ। ਤਾਂ ਇਸ ਕਰਕੇ ਉਹਦੇ ਉੱਪਰ ਸਾਨੂੰ ਵਿਚਾਰ ਕਰਨਾ ਚਾਹੀਦਾ। ਸਾਨੂੰ ਲੱਗਦਾ ਕਿ ਇੱਕ ਤੇ ਇੰਡੀਅਨ ਅਸੀਂ ਜੈਨੇਟਿਕਲੀ ਪ੍ਰੋਨ ਆ ਸਾਨੂੰ ਹਾਰਟ ਅਟੈਕ ਦੀ ਬਿਮਾਰੀ ਕਰਕੇ, ਸਿਰਫ ਇੰਡੀਅਨ ਨਹੀਂ, ਸਾਰੇ ਕੰਟਰੀ ਦੇ ਸਾਰੇ ਬੱਚੇ ਜਿਹੜੇ। ਦੂਸਰਾ, ਪਹਿਲੇ ਅਸੀਂ ਦੇਖਦੇ ਸੀ ਕਿ 45 ਸਾਲ ਦੇ ਉੱਪਰ ਲੋਕਾਂ ਨੂੰ ਹਾਰਟ ਅਟੈਕ ਹੋ ਰਿਹਾ। ਹੁਣ ਅਸੀਂ ਦੇਖ ਰਹੇ ਹਾਂ 25 ਸਾਲ ਦੇ ਵੀ, 28 ਸਾਲ ਦੇ ਵੀ, 30 ਸਾਲ ਦੇ ਬੱਚਿਆਂ 'ਚ ਵੀ ਹੋ ਰਿਹਾ, ਕਿਧਰੇ ਕਿਧਰੇ 19 20 ਦੇ ਸਾਲ ਦੇ ਵਿੱਚ ਹੋ ਰਿਹਾ। ਇੱਕ ਤੇ ਹੈ ਕਿ ਲਾਈਫ ਸਟਾਈਲ ਬੜਾ ਚੇਂਜ ਹੋ ਗਿਆ ਸਾਡਾ, ਐਕਸਰਸਾਈਜ਼ ਨਹੀਂ ਰਹੀ, ਡਾਈਟ ਬੜੀ ਖਰਾਬ ਹੋ ਗਈ ਹੈ, ਸਟ੍ਰੈਸ ਲੈਵਲ ਬਹੁਤ ਵੱਧ ਗਿਆ। ਹੁਣ ਬੱਚੇ ਜਿਹੜੇ ਬਾਹਰ ਜਾਂਦੇ ਆ, ਬੇਸਿਕਲੀ ਇੱਕ ਤੇ ਹੈ ਕਿ ਉਹਨਾਂ ਦਾ ਕਿਉਂ ਜਾਂਦੇ ਆ, ਕਾਫੀ ਲੋਕ ਤੇ ਨਾਰਮਲ ਰੂਟ ਤੋਂ ਜਾਂਦੇ ਆ ਔਰ ਨਾਰਮਲ ਉਹਨਾਂ ਦੀ ਸਟੱਡੀ ਵਾਸਤੇ ਜਾਂਦੇ ਆ ਔਰ ਅੱਛੀ ਯੂਨੀਵਰਸਿਟੀ 'ਚ ਪੜ੍ਹਦੇ ਆ। ਬਟ ਕੁਝ ਐਸੇ ਵੀ ਜਾਂਦੇ ਆ ਜਿਹੜੇ ਕਿਸੇ ਕੰਪਲਸ਼ਨ ਕਰਕੇ ਜਾਂਦੇ ਆ, ਉੱਥੇ ਉਹਨਾਂ ਨੂੰ ਜੌਬ ਅੱਛਾ ਨਹੀਂ ਮਿਲਦਾ, ਸਟਰਗਲ ਕਰਨਾ ਪੈਂਦਾ। ਤਾਂ ਉਸ ਕਰਕੇ ਲਾਈਫ ਸਟਾਈਲ ਬੜਾ ਅਪਸੈਟ ਹੋ ਜਾਂਦਾ, ਡਾਈਟ ਬੜੀ ਖਰਾਬ ਹੋ ਜਾਂਦੀ ਹੈ, ਫਾਸਟ ਫੂਡ 'ਚ ਜਾਂਦੇ ਹੈ, ਐਕਸਰਸਾਈਜ਼ ਬਿਲਕੁਲ ਨੈਗਲੀਜੀਬਲ ਹੁੰਦੀ ਹੈ, ਸਟ੍ਰੈਸ ਤੇ ਹੁੰਦਾ ਹੀ ਹੈ। ਉਹ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਪੈਸਾ ਕਮਾਇਆ ਜਾਏ, ਘਰ ਵੀ ਭੇਜਿਆ ਜਾਏ ਤੇ ਆਪਣੇ ਵਾਸਤੇ ਵੀ ਪ੍ਰੋਗਰੈਸ ਕੀਤੀ ਜਾਏ। ਤਾਂ ਇਹ ਸਾਰਾ ਮਿਲ ਕੇ ਲਾਈਫ ਸਟਾਈਲ ਖਰਾਬ ਹੁੰਦਾ। ਇੱਕ ਤੇ ਇਹ ਹੈ ਕਿ ਸਾਨੂੰ ਲਾਈਫ ਸਟਾਈਲ ਦੇ ਬਾਰੇ ਸੋਚਣਾ ਪਊਗਾ, ਬਾਹਰ ਜਿਹੜੇ ਬੱਚੇ ਜਾ ਰਹੇ ਉਹਨਾਂ ਨੂੰ ਵੀ ਆਪਣੇ ਲਾਈਫ ਸਟਾਈਲ ਦੇ ਬਾਰੇ ਸੋਚਣਾ ਪਊਗਾ। ਦੂਸਰਾ, ਅਸੀਂ ਸਮਝਦੇ ਹਾਂ ਕਿ ਬੱਚੇ ਅੱਜ ਦੇ ਜਿਹੜੇ ਯੰਗ ਲੋਕ ਹੈਗੇ ਆ, ਉਹ ਚਾਹੁੰਦੇ ਆ ਕਿ ਉਹਨਾਂ ਦੀ ਫਿਜ਼ੀਕਲ ਬਾਡੀ ਵੀ ਅੱਛੀ ਤਰ੍ਹਾਂ ਬਿਲਡ ਹੋਏ, ਤੇ ਉਸ ਕਰਕੇ ਉਹ ਜਿਮ 'ਚ ਜਾਂਦੇ ਆ ਜਾਂ ਕੁਝ ਐਸੇ ਉੱਥੇ ਜਾ ਕੇ ਜਿਮ 'ਚ ਜਾਂ ਅਦਰਵਾਈਜ਼ ਵੀ ਕੁਝ ਐਸੇ ਪ੍ਰੋਡਕਟਸ ਯੂਜ਼ ਕਰਦੇ ਆ ਜਿਨ੍ਹਾਂ ਨੂੰ ਕ੍ਰੀਏਟਿਨ ਹੋਈ, ਪ੍ਰੋਟੀਨ ਹੋਈ ਜਾਂ ਵੇ ਹੋਇਆ, ਮਲਟੀਪਲ ਥਿੰਗਸ, ਹਾਰਮੋਨਸ ਵੀ ਯੂਜ਼ ਕਰਦੇ ਆ। ਉਹਦੇ ਉੱਪਰ ਕੋਈ ਕੰਟਰੋਲ ਨਹੀਂ ਹੈ, ਉਹਦੇ ਉੱਪਰ ਕੋਈ ਅੰਡਰ ਸੁਪਰਵਿਜ਼ਨ ਨਹੀਂ ਹੁੰਦਾ ਤੇ ਉਸ ਕਰਕੇ ਵੀ ਦਿੱਕਤ ਆਉਂਦੀ ਹੈ। ਅਸੀਂ ਦੇਖਿਆ ਕਿ ਕੁਝ ਐਸੇ ਪਦਾਰਥ ਹੈ ਜਿਸ ਕਰਕੇ ਹਾਰਟ ਅਟੈਕ ਹੋ ਸਕਦਾ ਜ਼ਿਆਦਾ।
ਨਾਮ ਲੈਣਾ ਠੀਕ ਨਹੀਂ ਹੈ, ਬਟ ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਕੁਝ ਵੀ ਲੈ ਰਹੇ ਹਾਂ, ਸਾਨੂੰ ਸਭ ਤੋਂ ਪਹਿਲੇ ਤੇ ਇਹ ਦੇਖਣਾ ਪਏਗਾ ਕਿ ਕੀ ਚੀਜ਼ ਲੈ ਰਹੇ ਹਾਂ। ਉਹ ਅੰਡਰ ਸੁਪਰਵਿਜ਼ਨ ਹੋਣੀ ਚਾਹੀਦੀ, ਨਿਊਟ੍ਰੀਸ਼ਨਿਸਟ ਦੇ ਅੰਡਰ ਸੁਪਰਵਿਜ਼ਨ ਹੋਣੀ ਚਾਹੀਦੀ ਕਿ ਕਿਸ ਕੁਆਂਟੀਟੀ ਚ ਲੈਣੀ ਹੈ, ਕਿਹੜੀ ਕੁਆਲਿਟੀ ਦੀ ਅਸੀਂ ਲੈ ਰਹੇ ਹਾਂ, ਕਿੰਨੀ ਲੈ ਰਹੇ ਹਾਂ ਔਰ ਉਹਦੇ ਵਿੱਚ ਕੀ ਕੀ ਇੰਪਿਉਰਿਟੀਜ਼ ਆ ਰਹੇ ਆ। ਕੋਈ we have no quality control. ਸਾਡੇ ਤੋਂ ਕੋਈ ਤੁਸੀਂ ਚਲੇ ਜਾਓ, ਕਿਸੇ ਵੀ ਜਿਮ ਚਲੇ ਜਾਓ ਜਾਂ ਓਵਰ ਦੀ ਕਾਊਂਟਰ ਵੀ ਦੇਖ ਲਓ, everything is available, okay? ਤੋਂ ਬੱਚੇ ਚਾਹੁੰਦੇ ਆ ਕਿ ਉਹਨਾਂ ਦੀ ਨਾ ਟਾਪ ਐਥਲੀਟਸ ਦੀ ਤਰ੍ਹਾਂ ਜਾਂ ਟਾਪ ਬਾਲੀਵੁੱਡ ਸਟਾਰ ਦੀ ਤਰ੍ਹਾਂ ਉਹਨਾਂ ਦੀ ਓਵਰਨਾਈਟ ਬਾਡੀ ਬਣ ਜਾਏ ਔਰ ਕੁਝ ਹਾਰਮੋਨਸ ਵੀ ਲੈਂਦੇ, ਐਨਾਬੋਲਿਕ ਸਟੀਰਾਇਡਸ ਲੈਂਦੇ, ਜਿਸ ਕਰਕੇ ਇੰਜੈਕਸ਼ਨ ਵੀ ਲੈਂਦੇ ਆ ਔਰ ਟੈਬਲੇਟਸ ਵੀ ਲੈਂਦੇ, ਜਿਸ ਕਰਕੇ ਦਿੱਕਤ ਆਉਂਦੀ ਹੈ। ਤਾਂ ਇਹ ਇੱਕ ਸੈਕੰਡ ਗੱਲ ਹੈ। ਤੀਸਰੀ ਗੱਲ, ਅਸੀਂ ਸਮਝਦੇ ਹਾਂ ਕਿ ਜਿਹੜੇ ਬੱਚੇ ਉੱਥੇ ਜਾ ਰਹੇ ਆ, ਜਿਮ 'ਚ ਜਾ ਰਹੇ ਆ, ਕਈ ਵਾਰੀ ਯੰਗ ਲੋਕ ਸਪੈਸ਼ਲੀ ਜਿਹੜੇ, ਉਹਨਾਂ ਨੂੰ ਕੋਈ ਸਿੰਪਟਮਸ ਹੈ, ਕੋਈ ਚਲਨ ਚ ਉਹਨੂੰ ਸਾਹ ਚੜਦਾ ਹੈ ਜਾਂ ਚਲਨ ਚ ਉਹਨਾਂ ਨੂੰ ਛਾਤੀ ਦਰਦ ਹੁੰਦੀ ਹੈ, ਜਿਹੜੇ ਮੈਡੀਕਲੀ ਅਸੀਂ ਸਮਝਦੇ ਹਾਂ ਕਿ ਸਿੰਪਟਮਸ ਹੈ ਕਿ ਉਹਨਾਂ ਨੂੰ ਸ਼ਾਇਦ ਹਾਰਟ ਦੀ ਬਿਮਾਰੀ ਹੋਏ, ਓਕੇ, ਬਟ ਉਹ ਉਹਨੂੰ ਜਾਂ ਤੇ ਦੱਸਦੇ ਨਹੀਂ ਜਾਂ ਸਮਝਾਉਂਦੇ ਨਹੀਂ ਜਾਂ ਉਹਨੂੰ ਡਿਵਲਜ ਨਹੀਂ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਕੈਰੀਅਰ ਤੇ ਫਰਕ ਪਏਗਾ। ਤਾਂ ਉਹਦੇ ਬਾਵਜੂਦ, ਸਿੰਪਟਮਸ ਹੋਣ ਦੇ ਬਾਵਜੂਦ ਉਹ ਐਕਟੀਵਿਟੀਜ਼ ਕਰਦੇ ਰਹਿੰਦੇ, ਜਿਮ ਵੀ ਜਾਂਦੇ ਰਹਿੰਦੇ ਆ, ਸੋ ਦਿੱਕਤ ਆਉਂਦੀ ਹੈ। ਸੋ ਮੇਰੇ ਵਿਚਾਰ ਸਭ ਤੋਂ ਇੰਪੋਰਟੈਂਟ ਜਿਹੜਾ ਹੈ, ਸਾਨੂੰ ਬੱਚਿਆਂ ਨੂੰ ਇਹ ਸਮਝਾਉਣਾ ਚਾਹੀਦਾ ਹੈ ਕਿ ਆਪਣੇ ਲਾਈਫ ਸਟਾਈਲ ਦਾ ਖਿਆਲ ਰੱਖਣ, ਜਿੱਥੇ ਵੀ ਹੋਣ, india 'ਚ ਹੋਣ, ਬਾਹਰ ਹੋਣ, ਕਿਸੇ ਹੋਰ ਵੇਅਰ ਐਵਰ, ਉੱਥੇ ਉਹਨਾਂ ਦਾ ਐਕਸਰਸਾਈਜ਼, ਰੈਗੂਲਰ ਐਕਸਰਸਾਈਜ਼ ਕਰਦੇ ਰਹਿਣ, ਆਪਣੀ ਡਾਈਟ ਦਾ ਖਿਆਲ ਰੱਖਣ, ਓਕੇ, ਔਰ ਸਟ੍ਰੈਸ ਲੈਵਲ ਨੂੰ ਘੱਟ ਕਰਨ। ਸਟ੍ਰੈਸ ਲੈਵਲ ਨੂੰ ਘੱਟ ਕਰਨ ਦੇ ਬੜੇ ਤਰੀਕੇ ਹੈਗੇ। ਇੱਕ ਤਾਂ ਸਾਡੀ ਆਪਣੇ ਆਪ ਤੋਂ ਐਕਸਪੈਕਟੇਸ਼ਨ ਜਿਹੜੀ ਹੈ, ਉਹ ਇੱਕ ਰੀਜ਼ਨੇਬਲ ਹੋਣੀ ਚਾਹੀਦੀ, ਸ਼ਾਰਟ ਟਰਮ ਤੇ, ਮੀਡੀਅਮ ਟਰਮ ਤੇ, ਲੌਂਗ ਟਰਮ ਤੇ। ਕੋਈ ਓਵਰਨਾਈਟ ਨਾਈਟ ਬਿਲ ਗੇਟਸ ਨਹੀਂ ਬਣ ਸਕਦਾ ਜਾਂ ਮਿਲੀਅਨਰ ਨਹੀਂ ਬਣ ਸਕਦਾ। ਉਹਦੇ ਵਿੱਚ ਟਾਈਮ ਲੱਗਦਾ, ਐਫਰਟ ਲੱਗਦਾ ਔਰ ਉਹਦੇ ਵਾਸਤੇ ਸਾਨੂੰ ਪ੍ਰਿਪੇਅਰਡ ਰਹਿਣਾ ਚਾਹੀਦਾ, ਹਾਰਡ ਵਰਕ ਵਾਸਤੇ ਵੀ ਔਰ ਟਾਈਮ ਵੀ ਦੇਣਾ ਚਾਹੀਦਾ, ਆਪਣੇ ਆਪ ਨੂੰ ਵੀ ਟਾਈਮ ਦੇਣਾ ਚਾਹੀਦਾ। ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਜ਼ਿੰਦਗੀ ਵਿੱਚ, okay, all consumables are available these days. ਉਹ ਮਿਲ ਜਾਂਦੇ ਨੇ, ਬਟ ਵਕਤ ਤੇ ਮਿਲਦੇ ਹਨ, ਟਾਈਮ ਤੇ ਮਿਲਦੇ ਹਨ। ਤਾਂ ਇੱਕ ਇਹ ਹੈ ਕਿ ਆਪਣਾ ਸਟ੍ਰੈਸ ਲੈਵਲ ਘੱਟ ਕਰਨਾ ਚਾਹੀਦਾ। ਉਹਦੇ ਵਾਸਤੇ ਦੋਸਤਾਂ ਯਾਰਾਂ ਨਾਲ ਗੱਲਬਾਤ ਕਰਨਾ, ਫੈਮਿਲੀ ਮੈਂਬਰਸ ਨਾਲ ਗੱਲ ਕਰਨਾ ਬੜਾ ਅੱਛਾ ਸਟ੍ਰੈਸ ਬਸਟਰ ਹੈ। ਬੱਚੇ ਆਪਣਾ ਹੀ ਰਹਿੰਦੇ ਆ, ਕਿਸੇ ਨਾਲ ਸ਼ੇਅਰ ਨਹੀਂ ਕਰਦੇ ਆਪਣੇ ਦੁੱਖ ਤੇ ਸੁੱਖ। ਇਹ ਦੇਖਿਆ ਗਿਆ ਹੈ ਕਿ ਜਿਹੜੇ ਬੱਚੇ ਇੰਟਰੋਵਰਟ ਹੁੰਦੇ ਆ ਜਾਂ ਨਹੀਂ ਡਿਵਲਜ ਕਰਦੇ ਆਪਣੇ ਖੁਸ਼ੀਆਂ ਤੇ ਦੁੱਖ, ਕਿਸੇ ਨਾਲ ਸ਼ੇਅਰ ਨਹੀਂ ਕਰਦੇ, ਉਹਨਾਂ ਵਿੱਚ ਇਹ ਬਿਮਾਰੀ ਜ਼ਿਆਦਾ ਹੁੰਦੀ ਹੈ ਅਤੇ ਉਹਦੀ ਕੰਪਲਿਕੇਸ਼ਨ ਵੀ ਜ਼ਿਆਦਾ ਹੁੰਦੀ ਹੈ।
ਹਾਰਟ ਨਾਲ ਸੰਬੰਧਿਤ?
ਇਹ ਹਾਰਟ ਨਾਲ ਸੰਬੰਧ ਹੈ, ਓਕੇ। ਜਿਹੜੇ ਬੰਦੇ ਅਲੋਨ ਰਹਿੰਦੇ ਆ, ਮਤਲਬ they stay alone, ਉਹਨਾਂ ਨੂੰ ਇਹ ਬਿਮਾਰੀ ਜ਼ਿਆਦਾ ਹੁੰਦੀ ਹੈ। ਜਿਹੜੇ ਗਰੁੱਪ 'ਚ ਨਹੀਂ ਜਾਂਦੇ ਜਾਂ don't share their sorrows, ਇਕੱਲੇ ਰਹਿੰਦੇ ਆ।
ਤੇ ਇੱਕ ਤੇ ਇੰਪੋਰਟੈਂਟ ਹੈ ਕਿ ਜਿਹੜੇ ਵੀ ਸੋਸ਼ਲ ਗਰੁੱਪਸ ਹੋਣ, ਬੜੇ ਸੋਸ਼ਲ ਗਰੁੱਪਸ ਆ ਗਏ ਅੱਜ ਕੱਲ੍ਹ, ਆਪਣੇ ਨਾਲ ਦੇ ਬੰਦੇ ਹੁੰਦੇ ਆ, ਉਹਨਾਂ ਨਾਲ ਸ਼ੇਅਰ ਕਰਨਾ ਚਾਹੀਦਾ, ਫੈਮਿਲੀ ਮੈਂਬਰਸ ਨਾਲ ਵੀ ਸ਼ੇਅਰ ਕਰਨਾ ਚਾਹੀਦਾ। ਇਹ ਇੰਪੋਰਟੈਂਟ ਗੱਲ ਹੈ। ਦੂਸਰਾ ਇਹ ਹੈ ਕਿ ਅਸੀਂ ਸਮਝਦੇ ਹਾਂ ਕਿ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਬ੍ਰੇਕ ਵੀ ਲੈਣੀ ਚਾਹੀਦੀ ਹੈ। 3-4 ਦਿਨਾਂ ਵਾਸਤੇ ਬ੍ਰੇਕ ਲੈਣੀ ਚਾਹੀਦੀ ਹੈ, ਵੈਨ ਸਾਰੇ ਦੁਨੀਆ ਤੋਂ ਤੁਸੀਂ ਕੱਟ ਆਫ ਹੋ ਜਾਓ, ਮੋਬਾਈਲ ਫੋਨ ਤੁਹਾਡੇ ਕੋਲ ਨਾ ਹੋਏ, ਕੋਈ ਤੁਸੀਂ ਪ੍ਰਾਈਮ ਟਾਈਮ ਟੀਵੀ ਨਹੀਂ ਦੇਖ ਰਹੇ, ਜਿਹੜਾ ਸਟ੍ਰੈਸ ਦਾ ਬੜਾ ਇੱਕ ਇੰਪੋਰਟੈਂਟ ਕਾਰਨ ਹੈ। ਓਕੇ, ਤੇ ਆਪਣੇ ਫਰੈਂਡਸ ਨਾਲ ਜਾਂ ਫੈਮਿਲੀ ਨਾਲ ਤੁਸੀਂ ਆਪਣਾ ਟਾਈਮ ਗੁਜ਼ਾਰੋ 2-3 ਦਿਨ, 3-4 ਮਹੀਨਿਆਂ ਬਾਅਦ, ਉਹ ਬੜਾ ਅੱਛਾ ਸਟ੍ਰੈਸ ਬਸਟਰ ਹੈ। ਮਿਊਜ਼ਿਕ ਸੁਣਨਾ ਚਾਹੀਦਾ ਹੈ, ਕਈਆਂ ਨੂੰ ਸੂਫੀ ਮਿਊਜ਼ਿਕ ਨਾਲ ਸਟ੍ਰੈਸ ਬਸਟ ਹੁੰਦਾ, ਕਈਆਂ ਨੂੰ ਕਿਸੇ ਹੋਰ ਤਰੀਕੇ ਦੇ ਮਿਊਜ਼ਿਕ ਨਾਲ ਹੁੰਦਾ। ਉਹ ਬੜਾ ਇੰਪੋਰਟੈਂਟ ਚੀਜ਼ ਹੈ। ਔਰ ਸਾਨੂੰ ਸਮਝਦੇ ਹੈ ਕਿ ਜੋ ਪੈਟਸ ਹੈ, ਪੈਟਸ ਵੀ ਬੜੇ ਅੱਛੇ ਸਟ੍ਰੈਸ ਬਸਟਰਸ ਹੈਗੇ। ਤੋ ਸਭ ਤੋਂ ਇੰਪੋਰਟੈਂਟ ਹੈ ਕਿ ਅਸੀਂ ਆਪਣੀ ਲਾਈਫ ਨੂੰ ਇੱਕ ਰੀਜ਼ਨੇਬਲ ਐਕਸਪੈਕਟੇਸ਼ਨ ਕਰਕੇ ਜੀਏ, ਓਕੇ, ਔਰ ਜੌਬ ਜਾਂ ਪ੍ਰੋਫੈਸ਼ਨ ਔਰ ਪਰਸਨਲ ਲਾਈਫ ਦੇ ਵਿੱਚ ਇੱਕ ਬੈਲੈਂਸ ਰੱਖੀਏ, ਓਕੇ। ਕਿ ਅਸੀਂ ਦੇਖ ਰਹੇ ਹਾਂ ਕਿ ਅੱਜ ਦੇ ਜਿਹੜੇ ਨੌਜਵਾਨ ਹੈ, ਉਹ ਪ੍ਰੋਫੈਸ਼ਨਲੀ ਇੰਨਾ ਜ਼ਿਆਦਾ ਐਕਸਾਈਟਿਡ ਹੁੰਦੇ ਹੈ ਕਿ ਪਰਸਨਲ ਲਾਈਫ ਨੂੰ ਇਗਨੋਰ ਕਰਦੇ, ਓਕੇ। ਤਾਂ ਪ੍ਰੋਫੈਸ਼ਨਲ ਅਸੀਂ ਜੋ ਮਰਜ਼ੀ ਅਚੀਵ ਕਰ ਲਈਏ, ਅਗਰ ਪਰਸਨਲ ਲਾਈਫ ਸਾਡੀ ਠੀਕ ਨਹੀਂ ਹੈ, ਹੈਲਥ ਠੀਕ ਨਹੀਂ ਹੈ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। You may have anything under the sky, but ਅਗਰ ਉਹ ਆਪਣੀ ਹੈਲਥ ਵਾਸਤੇ ਠੀਕ ਨਹੀਂ ਹੈਗਾ ਤਾਂ ਪ੍ਰੋਬਲਮ ਹੈ। ਤਾਂ ਇਸ ਵਾਸਤੇ ਮੈਨੂੰ ਲੱਗਦਾ ਹੈ ਕਿ ਪ੍ਰੋਫੈਸ਼ਨਲ ਲਾਈਫ ਤੇ ਪਰਸਨਲ ਲਾਈਫ ਦੇ ਵਿੱਚ ਬੈਲੈਂਸ ਜਿਹੜਾ, ਉਹ ਅਰਲੀ ਲਾਈਫ ਤੋਂ ਸ਼ੁਰੂ ਹੋਣਾ ਚਾਹੀਦਾ ਔਰ ਕੰਟੀਨਿਊਸਲੀ ਰਹਿਣਾ ਚਾਹੀਦਾ। ਅਗਰ ਇਹ ਕਰ ਪਾਵਾਂਗੇ, ਅਸੀਂ ਸਾਰੀਆਂ ਚੀਜ਼ਾਂ ਕਰ ਪਾਵਾਂਗੇ, ਤਾਂ ਮੈਨੂੰ ਲੱਗਦਾ ਕਿ ਦਿੱਕਤ ਘੱਟ ਹੋਏਗੀ। ਲਾਸਟ ਚੀਜ਼ ਮੈਂ ਇਹ ਕਹਾਂਗਾ ਕਿ ਅਗਰ ਕਿਸੇ ਨੂੰ ਸਿੰਪਟਮਸ ਹੁੰਦੇ ਆ, ਅਗਰ ਚੱਲਣ ਨਾਲ ਸਾਹ ਚੜ੍ਹ ਰਿਹਾ, ਚੱਲਣ ਨਾਲ ਛਾਤੀ ਦਰਦ ਹੋ ਰਹੀ ਹੈ, ਸੀੜੀਆਂ ਚੜ੍ਹਦਾ ਦਿੱਕਤ ਆਉਂਦੀ ਹੈ, ਤਾਂ ਉਹਨਾਂ ਨੂੰ ਆਪਣਾ ਉਹ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ। ਇੱਕ ਹੋਰ ਚੀਜ਼ ਕਹਾਂਗਾ ਕਿ ਜਿਹੜੇ ਜਿਮਸ ਹੈਗੇ ਸਾਡੇ, ਓਕੇ, ਜਿਮਸ ਦੇ ਵਿੱਚ ਇਹ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਕਿ ਉੱਥੇ ਇੱਕ ਫਿਜ਼ੀਓਥੈਰੇਪਿਸਟ ਹੁੰਦਾ ਹੀ ਹੈ, ਬਟ ਨਿਊਟ੍ਰੀਸ਼ਨਿਸਟ ਵੀ ਹੋਣਾ ਚਾਹੀਦਾ ਕਿ ਅਸੀਂ ਕੀ ਚੀਜ਼ ਖਾ ਰਹੇ ਹਾਂ, ਕਿੰਨੀ ਚੀਜ਼ ਖਾ ਰਹੇ ਹਾਂ, ਮਿਕਦਾਰ ਕੀ ਹੈ, ਕਿਸ ਕੁਆਂਟੀਟੀ, ਸਭ ਕੁਝ ਉਹਦੇ ਬਾਰੇ ਦੇਖਿਆ ਜਾਏ। ਔਰ ਉਹਦੇ ਵਿੱਚ ਜਿਮ ਦੇ ਵਿੱਚ ਜਿਹੜੇ ਸਾਰੇ ਲੋਕ ਹੈ, ਇਹ ਤਾਂ ਅਸੀਂ ਸਮਝਦੇ ਹਾਂ ਕਿ ਹਰ ਇੱਕ ਅਡਲਟ ਨੂੰ CPR ਦੇ ਵਿੱਚ ਟ੍ਰੇਨਿੰਗ ਹੋਣੀ ਚਾਹੀਦੀ, ਕਾਰਡੀਓ ਪਲਮਨਰੀ ਰਿਸਸਿਟੇਸ਼ਨ, ਕਿ ਕੋਈ ਬੰਦਾ ਕੋਲੈਪਸ ਕਰ ਗਿਆ, ਜਿਮ ਦੇ ਵਿੱਚ ਕੋਲੈਪਸ ਕਰ ਗਿਆ, ਕਿਧਰੇ ਹੋ ਗਿਆ, ਤੇ ਨੈਕਸਟ ਬੰਦਾ ਜਿਹੜਾ ਉਹ ਟ੍ਰੇਨਡ ਹੋਏ ਤਾਂ ਕਿ ਉਹਨੂੰ ਰਿਵਾਈਵ ਕਰਨ ਵਾਸਤੇ। ਅਸੀਂ ਇਹ ਵੀ ਸਮਝਦੇ ਹਾਂ ਕਿ ਜਿਮ ਦੇ ਵਿੱਚ ਇੱਕ AED ਹੋਣੀ ਚਾਹੀਦੀ, ਜਿਹੜਾ ਐਕਸਟਰਨਲ ਡੀਫਿਬਰਿਲੇਟਰ ਜਿਹੜਾ ਅਸੀਂ ਕਹਿੰਦੇ ਹਾਂ, ਜਿਸ ਤਰ੍ਹਾਂ ਤੁਸੀਂ ਏਅਰਪੋਰਟ ਤੇ ਦੇਖਦੇ ਹੋ, ਬੱਸ ਸਟੈਂਡ ਤੇ ਦੇਖਦੇ ਹੋ, ਉਹ ਹਰ ਜਿਮ 'ਚ ਹੋਣਾ ਚਾਹੀਦਾ ਕਿ ਕਿਸੇ ਨੂੰ ਅਰਿਦਮਿਕ ਐਸੀ ਕੋਈ ਕੋਲੈਪਸ ਕਰ ਗਿਆ ਤਾਂ ਉਹਨੂੰ ਰਿਵਾਈਵ ਕੀਤਾ ਜਾਏ। ਤੇ ਇਹ ਵੀ ਸਮਝਦੇ ਹਾਂ ਕਿ ਜਿਮਸ ਦਾ ਐਂਬੂਲੈਂਸ ਨਾਲ ਤੇ ਕਿਸੇ ਹਸਪੀਟਲ ਨਾਲ ਟਾਈ ਅਪ ਵੀ ਹੋਣਾ ਚਾਹੀਦਾ ਤਾਂ ਕਿ ਜਲਦੀ ਉਹਨਾਂ ਨੂੰ ਮਿਲ ਸਕੇ। ਅਸੀਂ ਇਹ ਵੀ ਸਮਝਦੇ ਹਾਂ ਕਿ ਕਮ ਸੇ ਕਮ ਇੱਕ MBBS doctor ਇੱਕ ਜਿਮ ਦੇ ਨਾਲ ਅਟੈਚਡ ਹੋਣਾ ਚਾਹੀਦਾ, ਤਾਂ ਕਿ ਇਹ ਸਾਰੀਆਂ ਅਗਰ ਅਸੀਂ ਚੀਜ਼ਾਂ ਲਾਂਗੇ ਤੇ ਪਹਿਲੇ ਤੇ ਇਹ ਹੈ ਕਿ ਜਿਹੜੇ 35 ਸਾਲ ਤੋਂ ਉੱਪਰ ਲੋਕ ਹੈ, ਜੋ ਆਪਣਾ ਜਿਮ 'ਚ ਆਪਣਾ ਐਕਸਰਸਾਈਜ਼ ਸ਼ੁਰੂ ਕਰ ਰਹੇ, ਉਹਨਾਂ ਨੂੰ ਪਹਿਲੇ ਅੱਛੀ ਤਰ੍ਹਾਂ ਇਵੈਲੂਏਟ ਕਰਾਉਣਾ ਚਾਹੀਦਾ ਇੱਕ ਫਿਜ਼ੀਸ਼ੀਅਨ ਤੋਂ ਕਿ ਉਹਨਾਂ ਨੂੰ ਕੋਈ ਐਸੀ ਬਿਮਾਰੀ ਨਹੀਂ ਹੈ ਜੋ ਦਿੱਕਤ ਕਰੇਗੀ। ਦੂਸਰਾ, ਐਕਸਰਸਾਈਜ਼ ਰੀਜ਼ਨੇਬਲ ਕਰਨੀ ਚਾਹੀਦੀ ਹੈ ਨਾ, ਬਹੁਤ ਜ਼ਿਆਦਾ ਐਕਸਰਸਾਈਜ਼ ਕਰਕੇ ਕੋਈ ਫਾਇਦਾ ਨਹੀਂ ਹੁੰਦਾ। Moderate level exercise is good enough. ਤੇ ਅਗਰ ਤੀਸਰਾ ਇਹ ਹੈ ਕਿ ਅਗਰ ਉੱਥੇ ਡਾਕਟਰ ਅਵੇਲੇਬਲ ਹੈ, ਕੋਈ ਸਿੰਪਟਮਸ ਆਉਂਦੇ ਆ ਤਾਂ ਉਹਨੂੰ ਅਸੀਂ ਐਡਰੈਸ ਕਰ ਪਾਈਏ। ਤਾਂ ਇਹ ਚੀਜ਼ਾਂ ਕਰਕੇ ਸਾਨੂੰ ਜਿਮ ਦੇ ਅੰਦਰ ਆਪਣੀ ਨਿਊਟ੍ਰੀਸ਼ਨ ਵੀ, ਆਪਣੀ ਐਕਸਰਸਾਈਜ਼ ਵੀ, ਆਪਣੀ ਹੈਲਥ ਨੂੰ ਵੀ ਸੇਫ ਗਾਰਡ ਕਰਨਾ ਜ਼ਰੂਰੀ ਹੈ। ਐਕਸਰਸਾਈਜ਼ ਕਰੋ, ਜ਼ਰੂਰ ਐਕਸਰਸਾਈਜ਼ ਕਰੋ। ਅੱਛੀ ਬਾਡੀ ਬਣਾਉਣਾ ਅੱਛੀ ਗੱਲ ਹੈ, ਆਪਣੀ ਉਹਦਾ ਖਿਆਲ ਰੱਖਣਾ, ਬਟ ਇਹ ਅੰਡਰ ਕੰਟਰੋਲ ਹੋਣਾ ਚਾਹੀਦਾ, ਅੰਡਰ ਸੁਪਰਵਿਜ਼ਨ ਹੋਣਾ ਚਾਹੀਦਾ ਔਰ ਪੀਰੀਆਡਿਕਲੀ ਇਵੈਲੂਏਸ਼ਨ ਹੋਣਾ ਚਾਹੀਦਾ।
ਕੀ ਇਹਦੇ ਵਿੱਚ ਕੋਈ ਇਹ ਕਾਰਨ ਵੀ ਹੈ ਕਿ ਕੋਈ Punjab ਦੇ ਵਿੱਚੋਂ ਜਾਂ ਕਿਸੇ ਹੋਰ ਪਿੰਡ ਦੇ ਵਿੱਚੋਂ ਕੋਈ ਨੌਜਵਾਨ ਜਾਂ ਜਾ ਰਿਹਾ ਹੈਗਾ ਕਿ ਉਹਦਾ ਲਾਈਫ ਸਟਾਈਲ ਕੋਈ ਵੱਖਰੇ ਤਰੀਕੇ ਦਾ, ਕਿ ਘਰ ਦੀ ਰੋਟੀ ਖਾਣੀ, ਘਰ ਦੀ ਚੀਜ਼ਾਂ ਖਾਣੀਆਂ, ਉੱਥੇ ਜਾ ਕੇ ਜੰਕ ਫੂਡ ਮਿਲਣਾ, ਪੀਜ਼ੇ ਖਾਣੇ, ਬਰਗਰ ਖਾਣੇ, ਉਹ ਵੀ ਕੋਈ ਇਫੈਕਟ ਪੈਂਦਾ ਹੈਗਾ?
ਬੜਾ ਬੜਾ ਇੰਪੋਰਟੈਂਟ ਕਾਰਨ ਤੁਸੀਂ ਕਿਹਾ ਕਿ ਇਹ ਦੇਖਿਆ ਗਿਆ ਕਿ ਫਾਸਟ ਫੂਡ ਜਿਹੜਾ, ਫਾਸਟ ਫੂਡ 'ਚ ਕਈ ਐਸੇ ਪਦਾਰਥ ਹੁੰਦੇ ਆ ਜਿਹੜੇ ਸਾਡੇ ਹਾਰਟ ਵਾਸਤੇ, ਬਲੱਡ ਵੈਸਲ ਵਾਸਤੇ ਬੜੇ ਖਤਰਨਾਕ। ਟਰਾਂਸ ਫੈਟਸ ਜਿਸ ਤਰ੍ਹਾਂ ਅਸੀਂ ਕਹਿੰਦੇ ਆ। ਟਰਾਂਸ ਫੈਟਸ ਕੀ ਹੈਗੇ? ਜਦੋਂ ਕੋਈ ਆਇਲ 'ਚ ਦੁਬਾਰਾ ਅਸੀਂ ਬਾਰ-ਬਾਰ ਉਹਨੂੰ ਕੁੱਕ ਕਰਦੇ ਰਹੀਏ ਤਾਂ ਉਹ ਬੜਾ ਟੇਸਟੀ ਵੀ ਬਣਦਾ, ਉਹਦੀ ਸ਼ੈਲਫ ਲਾਈਫ ਵੀ ਇੰਕਰੀਜ਼ ਕਰਦੀ ਹੈ ਤੇ ਉਹ ਥੋੜ੍ਹਾ ਸਾ ਐਡਿਕਟਿੰਗ ਵੀ ਹੁੰਦਾ। ਤਾਂ ਇਸ ਕਰਕੇ ਤੁਸੀਂ ਦੇਖਿਆ ਕਿ ਜਿਹੜੇ ਫਾਸਟ ਫੂਡ ਹੈਗੇ ਆ, ਉਹ ਬਚਪਨ ਤੋਂ ਹੀ ਸ਼ੁਰੂ ਹੋ ਰਹੇ ਆ। ਸਕੂਲ ਦੀ ਕੰਟੀਨਾਂ ਜਾਈਏ, ਉੱਥੇ ਦੇਖੀਏ ਤੇ ਉੱਥੇ ਵੀ ਫਾਸਟ ਫੂਡ ਹੀ ਮਿਲਦਾ। ਤਾਂ ਇਸ ਕਰਕੇ ਜਿਹੜੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਘਰ ਦੀ ਰੋਟੀ ਤੇ ਨਹੀਂ ਮਿਲਦੀ ਨਹੀਂ। ਔਰ ਜਿਹੜੇ ਸਪੈਸ਼ਲੀ ਅਲੱਗ ਇਕੱਲੇ ਰਹਿ ਰਹੇ ਆ ਔਰ ਇੱਕ ਜੌਬ ਤੋਂ ਦੂਸਰਾ ਜੌਬ ਤੇ ਸ਼ਿਫਟ ਕਰ ਰਿਹਾ ਜਾਂ ਇੱਕ ਸਿਟੀ ਤੋਂ ਦੂਸਰੇ ਸ਼ਿਫਟ ਕਰ ਰਿਹਾ, ਉਹਨਾਂ ਨੂੰ ਫਾਸਟ ਫੂਡ ਹੀ ਕਰਦਾ ਪੈਂਦਾ, ਉਹ ਖਤਰਨਾਕ। ਇਸ ਕਰਕੇ ਅਸੀਂ ਚਾਹਾਂਗੇ ਕਿ ਉੱਥੇ, ਇਸ ਕਰਕੇ ਹਰ ਜਗ੍ਹਾ ਗੁਰਦੁਆਰੇ ਹੈਗੇ ਆ, ਹਰ ਜਗ੍ਹਾ ਸਾਡੇ ਸੁਸਾਇਟੀ ਦੇ ਲੋਕ ਪਹੁੰਚੇ ਹੋਏ, ਹਿੰਦੁਸਤਾਨੀ ਸਾਰੇ ਕਿਧਰੇ ਪਹੁੰਚੇ ਹੋਏ। ਅਗਰ ਤੁਸੀਂ ਬਾਹਰ ਗਏ ਤਾਂ ਇੱਕ ਦੂਜੇ ਨਾਲ ਮਿਲ ਕੇ ਰਹੋ, ਉਹਨਾਂ ਨੂੰ ਆਪਣੇ ਇੱਕ ਦੂਜੇ ਨਾਲ ਸ਼ੇਅਰ ਕਰੋ। ਤਾਂ ਮੈਨੂੰ ਲੱਗਦਾ ਕਿ ਘਰ ਦੀ ਰੋਟੀ ਜਿਹੜੀ ਹੈ ਉਹ ਬਿਲਕੁਲ ਹੈਲਦੀ ਹੈ, ਤਾਂ ਉਹਦੇ ਬਾਰੇ ਕਰਨਾ ਚਾਹੀਦਾ। ਤੁਸੀਂ ਬਿਲਕੁਲ ਠੀਕ ਕਿਹਾ ਕਿ ਡਾਈਟ ਇੱਕ ਬੜਾ ਇੰਪੋਰਟੈਂਟ ਫੈਕਟਰ ਇਹਦੇ ਨਾਲ ਹੀ ਕੰਬਾਈਨਡ ਹੁੰਦਾ, ਕਿਉਂਕਿ ਉਹਨਾਂ ਕੋਲ ਕੋਈ ਐਸਾ ਰਹਿਣ ਦਾ ਤਰੀਕਾ ਹੀ ਨਹੀਂ ਹੈਗਾ ਕਿ ਕਿੱਥੇ ਰਹਿਣਗੇ ਨਾ, ਕਿਸ ਤਰ੍ਹਾਂ ਰਹਿਣਗੇ, ਤਾਂ ਉਹ ਫਿਰ ਐਕਸਰਸਾਈਜ਼ ਰਹਿੰਦੀ ਨਹੀਂ ਹੈ। ਤਾਂ ਇਸ ਕਰਕੇ ਤੁਸੀਂ ਫਾਸਟ, you are chasing deadlines ਕਿ ਮੈਂ ਉਹ ਜੌਬ ਕਰ ਲਾਂ, ਫਿਰ ਉਹ ਜੌਬ ਕਰ ਲਾਂ, ਇਹ ਕਰ ਲਾਂ, ਤਾਂ ਇਹ ਤਿੰਨੋਂ ਚੀਜ਼ਾਂ ਇਕੱਠੀਆਂ ਜਾਂਦੀਆਂ ਕਿ ਐਕਸਰਸਾਈਜ਼ ਵੀ ਨਹੀਂ ਰਹਿੰਦੀ, ਰੈਗੂਲਰ ਐਕਸਰਸਾਈਜ਼ ਜਿਹਨੂੰ ਅਸੀਂ ਕਹਿੰਦੇ, ਡਾਈਟ ਖਰਾਬ ਹੋ ਗਈ ਬਿਲਕੁਲ, ਤੇ ਤੀਸਰੀ ਸਟ੍ਰੈਸ ਲੈਵਲ ਵੱਧਦਾ ਰਹਿੰਦਾ ਕਿ ਤੁਹਾਨੂੰ ਪਤਾ ਨਹੀਂ ਵੀਜ਼ੇ ਦਾ ਕੀ ਸਟੇਟਸ ਹੈ, ਸਾਨੂੰ ਇਹ ਨਹੀਂ ਪਤਾ ਕਿ ਅੱਗੇ ਯੂਨੀਵਰਸਿਟੀ 'ਚ ਜਾਂ ਜੌਬ ਮਿਲੇਗਾ ਕਿ ਨਹੀਂ ਮਿਲੇਗਾ, ਪਿੱਛੇ ਫੈਮਿਲੀ ਦਾ ਕੀ ਬਣ ਰਿਹਾ। ਇਹ ਸਾਰੀਆਂ ਚੀਜ਼ਾਂ ਸਟ੍ਰੈਸ ਹੈਗੀਆਂ। ਤੇ ਮੇਰੀ ਇੱਕ ਐਡਵਾਈਸ ਹੈ ਬੱਚਿਆਂ ਨੂੰ ਕਿ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਅੱਛੀ ਗੱਲ ਹੈ, ਸਟੱਡੀਜ਼ ਨਾਲ ਜਾਣਾ ਚਾਹੀਦਾ, ਅੱਛੀ ਯੂਨੀਵਰਸਿਟੀ 'ਚ ਜ਼ਰੂਰ ਪੜ੍ਹਨਾ ਚਾਹੀਦਾ, ਔਰ ਉਹ ਇੱਕ ਸਿਸਟਮੈਟਿਕ ਤਰੀਕੇ ਨਾਲ ਜਾਣ, ਇੱਕ ਰੈਗੂਲਰ ਚੈਨਲ ਨਾਲ ਜਾਣ, ਔਰ ਉੱਥੇ ਵੀ ਉਸ ਯੂਨੀਵਰਸਿਟੀ ਜਾਣ ਜਿਹੜੀ ਰਿਕੋਗਨਾਈਜ਼ ਯੂਨੀਵਰਸਿਟੀ ਹੈ, ਔਰ ਸਹੀ ਤਰੀਕੇ ਨਾਲ ਪੜ੍ਹਾਈ ਕਰਨ ਔਰ ਨਾਰਮਲ ਸਿਟੀਜ਼ਨ ਜਾਂ ਉੱਥੇ ਬਣਨ ਜਾਂ ਵਾਪਸ ਆ ਕੇ ਬਣਨ। ਓਕੇ, ਇਹ ਜਿਹੜੇ ਅਸੀਂ ਸ਼ਾਰਟਕਟ ਅਪਲਾਈ ਕਰਦੇ ਆ, ਉਹ ਕਿਸੇ ਦਾ ਫਾਇਦਾ ਨਹੀਂ ਕਰਦੇ, ਨਾ ਬੱਚਿਆਂ ਦਾ ਫਾਇਦਾ ਕਰਦੇ ਆ, ਨਾ ਫੈਮਲੀਜ਼ ਦਾ ਫਾਇਦਾ ਕਰਦੇ ਆ, ਨਾ ਸਾਡੀ ਕੰਟਰੀਜ਼ ਦਾ ਫਾਇਦਾ ਕਰਦੇ ਆ, ਨਾ ਉਸ ਕੰਟਰੀ ਦਾ ਫਾਇਦਾ ਕਰਦੇ ਜਿੱਥੇ ਉਹ ਜਾ ਰਹੇ ਆ।
ਪਾਣੀ ਤੇ ਹਵਾ ਵੀ ਕੋਈ ਕਾਰਨ ਹੈਗਾ ਕਿ ਹਾਰਟ ਅਟੈਕ ਦੇ ਕਾਰਨ ਹੋ ਸਕਦਾ, ਇੱਥੋਂ ਦੇ ਪਾਣੀ ਤੇ ਹਵਾ ਤੇ ਉੱਥੋਂ ਦੇ ਪਾਣੀ ਦੇ ਹਵਾ ਦਾ ਕੋਈ ਫਰਕ ਹੋਵੇ ਕੋਈ ਇਸ ਚੀਜ਼?
ਨਹੀਂ, ਮੈਨੂੰ ਨਹੀਂ ਲੱਗਦਾ। I don't think. Pollution ਇੱਕ ਬੜਾ ਇੰਪੋਰਟੈਂਟ ਫੈਕਟਰ ਡੈਫੀਨਿਟਲੀ ਹੈ ਹਾਰਟ ਅਟੈਕ ਇਨਕਰੀਜ਼ ਹੋਣ ਦਾ, ਵਰਲਡ ਵਾਈਡ ਹੈ। ਕਈ ਕੰਟਰੀਜ਼ ਪੋਲੂਸ਼ਨ ਜ਼ਿਆਦਾ ਹੁੰਦੀ ਹੈ, india 'ਚ ਬੜੀ ਕਾਫੀ ਜ਼ਿਆਦਾ ਪੋਲੂਸ਼ਨ ਹੈ। ਸਾਡੀ ਜਿਹੜੀ ਮੇਜਰ ਸਿਟੀਜ਼ ਹੈਗੀਆਂ, ਬੜੇ ਜ਼ਿਆਦਾ ਪੋਲੂਸ਼ਨ ਹੈਗੀਆਂ, ਬਟ I don't think ਕਿ ਉੱਥੇ ਜਿੱਥੇ ਜਿਸ ਕੰਟਰੀ 'ਚ ਸਾਡੇ ਲੋਕ ਜਾ ਰਹੇ ਆ, ਉੱਥੇ ਕੋਈ ਪੋਲੂਸ਼ਨ ਇੰਨੀ ਜ਼ਿਆਦਾ ਹੈ ਕਿ ਜਿਸ ਕਰਕੇ ਇਹ ਦਿੱਕਤ ਆ ਰਹੀ ਹੈ। ਔਰ ਪਾਣੀ ਵੀ ਰੀਜ਼ਨੇਬਲੀ ਠੀਕ ਹੀ ਹੁੰਦਾ। ਇਹ ਖਾਣੇ ਦੀ ਪ੍ਰੋਬਲਮ ਹੈ, ਇਹ ਡਾਈਟ ਦੀ ਪ੍ਰੋਬਲਮ ਹੈ, ਇਹ ਸਟ੍ਰੈਸ ਦੀ ਪ੍ਰੋਬਲਮ ਹੈ। ਔਰ ਇਸ ਕਰਕੇ ਵੀ ਪ੍ਰੋਬਲਮ ਹੈ ਕਿ ਸਾਡੇ ਜਿਹੜੇ ਅਸੀਂ ਹਿੰਦੁਸਤਾਨੀ, ਜੋ ਸਾਰ ਕੰਟਰੀ ਦਾ ਮੈਂ ਕਹਿ ਰਿਹਾ ਸੀਗਾ, ਅਸੀਂ ਜੈਨੇਟਿਕਲੀ ਪ੍ਰੋਨ, ਸੋ ਸਾਨੂੰ ਖਿਆਲ ਰੱਖਣਾ ਪਊਗਾ ਆਪਣਾ, ਜ਼ਿਆਦਾ ਖਿਆਲ ਰੱਖਣਾ ਪਊਗਾ। ਹਰ ਇੱਕ ਨੂੰ ਆਪਣੇ ਟੈਸਟ ਕਰਾਉਣੇ ਚਾਹੀਦੇ ਨੇ, ਜਿਹੜਾ ਕੋਲੇਸਟ੍ਰੋਲ ਦਾ ਟੈਸਟ ਕਰਾਉਣਾ ਚਾਹੀਦਾ, ਬਲੱਡ ਸ਼ੂਗਰ ਦਾ ਟੈਸਟ ਕਰਾਉਣਾ ਚਾਹੀਦਾ, ਬਲੱਡ ਪ੍ਰੈਸ਼ਰ ਰੈਗੂਲਰਲੀ ਚੈੱਕ ਕਰਾਉਣਾ ਚਾਹੀਦਾ। ਅਗਰ ਬਿਮਾਰੀ ਹੈ ਤਾਂ ਉਹਨੂੰ ਛੁਪਾਉਣਾ ਨਹੀਂ ਚਾਹੀਦਾ, ਉਹਦਾ ਲਾਈਫ ਸਟਾਈਲ ਦਾ ਠੀਕ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ, ਬਟ ਅਗਰ ਦਵਾਈਆਂ ਦੀ ਜ਼ਰੂਰਤ ਹੈ ਤਾਂ ਉਹ ਦਵਾਈਆਂ ਵੀ ਲੈਣੀ ਚਾਹੀਦੀਆਂ। ਇਹੀਓ ਰਿਸਕ ਫੈਕਟਰ ਜਿਹੜਾ ਅੱਗੇ ਜਾ ਕੇ ਹਾਰਟ ਅਟੈਕ ਕਰਦੇ ਆ। ਔਰ ਇੱਕ ਇੰਪੋਰਟੈਂਟ ਕਾਰਨ ਜਿਹਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਐਡਿਕਸ਼ਨ ਵੀ ਹੈ, ਮਿਸਯੂਜ਼, ਡਰੱਗ ਅਬਿਊਜ਼ ਕਰਨਾ, ਉਹ ਵੀ ਦਿੱਕਤ ਕਰਦਾ ਹੈ, ਹਾਰਟ ਅਟੈਕ ਕਰਦਾ ਹੈ, ਸਡਨ ਕਾਰਡੀਅਕ ਡੈਥ ਵੀ ਕਰਦਾ ਹੈ। ਤਾਂ ਉਹਨੂੰ ਅਸੀਂ ਉਹਨੂੰ ਵੀ ਐਡਰੈਸ ਕਰਨਾ ਜ਼ਰੂਰੀ ਹੈ। ਉਹਦੇ ਮਲਟੀਪਲ ਕਾਰਨ, ਉਹ ਕਿਸੇ ਦਿਨ ਹੋਰ ਗੱਲ ਕਰਾਂਗੇ, ਬਟ ਉਹ ਵੀ ਇੱਕ ਇੰਪੋਰਟੈਂਟ ਫੈਕਟਰ ਹੈ।
ਠੀਕ, ਬਹੁਤ ਬਹੁਤ ਧੰਨਵਾਦ ਬਾਲੀ ਜੀ। ਤਾਂ ਸਿੱਧੇ ਤੌਰ ਤੇ ਬਹੁਤ ਸਾਰੇ ਵਿਦੇਸ਼ ਦੇ ਵਿੱਚ ਨੌਜਵਾਨ ਜਾ ਰਹੇ ਨੇ, ਉਹਨਾਂ ਨੂੰ ਇਹੀ ਸੁਨੇਹਾ ਦਿੱਤਾ ਜਾ ਰਿਹਾ ਕਿ ਸਟ੍ਰੈਸ ਲੈਵਲ ਜਿਹੜਾ ਕੰਮ ਦੇ ਵਿੱਚ ਘੱਟ ਰੱਖਿਆ ਜਾਵੇ, ਨਾਲ ਹੀ ਆਪਣੀ ਡਾਈਟ ਵੱਲ ਜਿਹੜਾ ਵੱਧ ਧਿਆਨ ਰੱਖਿਆ ਜਾਵੇ। ਅਗਰ ਜੰਕ ਫੂਡ ਜ਼ਿਆਦਾ ਖਾਂਦੇ ਹਾਂ ਤਾਂ ਉਹ ਵੀ ਇੱਕ ਕਾਰਨ ਹੁੰਦਾ। ਨਾਲ ਹੀ ਅਗਰ ਜਿਮ ਦੇ ਵਿੱਚ ਕੋਈ ਬੋਡੀ ਜਾਂ ਕਿਸੇ ਤਰੀਕੇ ਦਾ ਵਜ਼ਨ ਘਟਾ ਰਿਹਾ ਜਾਂ ਕਿਸੇ ਜਿਮ ਦੇ ਵਿੱਚ ਟ੍ਰੇਨਿੰਗ ਕਰ ਰਿਹਾ, ਤਾਂ ਉਸ ਵਕਤ ਜੋ ਪ੍ਰੋਡਕਟ ਵਰਤ ਰਿਹਾ, ਉਸ ਵੱਲ ਵੀ ਜਿਹੜਾ ਧਿਆਨ ਦਿੱਤਾ ਜਾਵੇ। ਇਹ ਤਮਾਮ ਫੈਕਟਰਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਧਿਆਨ ਰੱਖਿਆ ਜਾਵੇ ਕਿ ਕੋਈ ਹਾਰਟ ਅਟੈਕ ਦਾ ਖਤਰਾ ਤਾਂ ਨਹੀਂ। ਅਗਰ ਅਜਿਹਾ ਕੁਝ ਹੁੰਦਾ ਤਾਂ ਆਪਣੇ ਕਿਸੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਸਾਧਿਆ ਜਾਵੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।